ਅੱਜ ਇੱਕ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆਂ ਵੀ ਜ਼ਿੰਦਗੀ ਦਾ ਸੰਘਰਸ਼, ਵੀ ਕਿੱਦਾਂ ਬੰਦਾ ਕੀ ਕੁਛ ਜ਼ਿੰਦਗੀ ਦੇ ਵਿੱਚ ਕਰਦਾ, ਜਵਾਨੀ ਭਰੀ ਜ਼ਿੰਦਗੀ ਦੇ ਵਿੱਚ ਕਿੱਦਾਂ ਪਰਦੇਸ ਕੱਟਦਾ, ਕੀ ਨਹੀਂ, ਸਾਰੀਆਂ ਗੱਲਾਂ ਮੇਰਾ ਭਰਾ ਤੁਹਾਨੂੰ ਦੱਸੂਗਾ। ਹਾਂਜੀ, ਆ ਮੇਰਾ ਭਰਾ। ਤੇ ਪਹਿਲਾਂ ਤਾਂ ਨਾਮ ਦੱਸ ਭਰਾ ਮੇਰਾ, ਤੇਰਾ ਨਾਮ ਕੀ ਆ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਤੇ ਇੰਡੀਆ ਤੋਂ ਕਿੱਥੋਂ?
ਇੰਡੀਆ ਤੋਂ ਅੰਮ੍ਰਿਤਸਰ ਭਿੱਟੇਵੱਟ ਤੋਂ।
ਅੱਛਾ, ਭਿੱਟੇਵੱਟ ਤੋਂ। ਤੇ ਹੁਣ ਇਸ ਟਾਈਮ ਕਿੱਥੇ ਆ?
ਇਸ ਟਾਈਮ ਫਿਲੀਪੀਨ ਦੇ ਵਿੱਚ ਆ।
ਫਿਲੀਪੀਨ ਦੇ ਵਿੱਚ ਆਏ ਨੂੰ ਤੈਨੂੰ ਕਿੰਨੇ ਸਾਲ ਹੋ ਗਏ? ਕਿਹੜੇ ਸਾਲ ਦੇ ਵਿੱਚ ਆਇਆ ਸੀਗਾ?
ਮੈਂ 2018 ਦੇ ਵਿੱਚ ਆਇਆ ਸੀ, ਸਤੰਬਰ 18 ਨੂੰ ਇੱਥੇ ਉਤਰਿਆ ਸੀ।
ਅੱਛਾ, ਫਿਲੀਪੀਨ ਦੇ ਵਿੱਚ।
ਫਿਲੀਪੀਨ ਦੀ।
ਕਿੰਨੇ ਸਾਲ ਦੀ ਉਮਰ ਸੀ ਜਿੱਦਣ ਆਇਆ ਸੀਗਾ?
ਮੇਰੀ ਹੈਗੀ ਸੀ 20 ਸਾਲ ਦੀ।
20 ਸਾਲ ਦੀ ਉਮਰ ਸੀ। ਤੇ ਹੁਣ ਕਿੰਨੀ ਸਾਲ ਉਮਰ ਹੈ?
ਹੁਣ ਹੋ ਗਈ ਹੈ 27 ਸਾਲ।
27 ਸਾਲ ਉਮਰ ਹੋ ਗਈ।
ਹਾਂਜੀ।
ਯਾਨੀ ਕਿ ਫਿਰ 7 ਸਾਲ ਹੋ ਗਏ ਤੈਨੂੰ?
7 ਸਾਲ।
ਅੱਠਵਾਂ ਲੱਗਾ ਹੋਇਆ।
ਅੱਠਵਾਂ ਲੱਗਾ ਆ।
ਅੱਛਾ ਜੀ।
ਹਾਂਜੀ।
ਤੇ ਜਦੋਂ ਆਇਆ ਸੀਗਾ ਉਸ ਟਾਈਮ ਕੀ ਲੈ ਕੇ ਆਇਆ ਸੀ, ਡ੍ਰੀਮ ਕੀ ਲੈ ਕੇ ਆਇਆ ਸੀ ਵੀ ਮੈਂ ਬਾਹਰ ਜਾਣਾ ਤੇ ਕੀ ਕਰਕੇ ਆਉਣਾ, ਕੀ ਨਹੀਂ ਕਰਕੇ ਆਉਣਾ?
ਡ੍ਰੀਮ ਇਹੀ ਕਿ ਚਲੋ ਘਰਾਂ ਦੀ ਮਜਬੂਰੀਆਂ ਤੇ ਕੁਝ ਆਪਣਾ ਸ਼ੌਕ ਸੀ।
ਅੱਛਾ ਜੀ।
ਵੀ ਬਾਹਰ ਜਾਈਏ, ਵੇਖੀਏ ਮਾਹੌਲ ਚੋਲ ਦੁਨੀਆ ਦਾ ਕੀ ਹੈ। ਓਕੇ। ਕਿੱਦਾਂ ਰਹਿੰਦੀ ਹੈ, ਕੀ ਸਿਸਟਮ ਹੈ, ਹਾਂ, ਬਾਹਰ ਪਰਦੇਸ ਕਿੱਦਾਂ ਦਾ ਵਾ। ਪਰਦੇਸ ਦੇ ਹਾਲਾਤ ਵੀ ਵੇਖ ਲਏ ਆ, ਡ੍ਰੀਮ ਵੀ ਪੂਰੇ ਕਰ ਲਏ ਆ, ਮਜਬੂਰੀਆਂ ਵੀ, ਸਾਰਾ ਕੁਝ ਮਾਲਕ ਨੇ ਦੇ ਦਿੱਤਾ।
ਜਦੋਂ ਆਏ ਸੀ ਉਦੋਂ ਘਰ ਦੇ ਹਾਲਾਤ ਕੀ ਸੀ?
ਉਦੋਂ ਬਾਈ ਘਰ ਦੇ ਹਾਲਾਤ ਬਹੁਤ ਮਾੜੇ ਸੀ।
ਅੱਛਾ ਜੀ।
ਹਾਂ ਜੀ, ਘਰ ਬਣਨ ਵਾਲਾ ਸੀ, ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਸੀ। ਹਾਂ, ਬਹੁਤ ਹੀ।
ਓਕੇ। ਕਿੰਨੇ ਭੈਣ ਭਰਾ ਤੁਸੀਂ?
ਤਿੰਨ ਭੈਣ ਭਰਾ ਜੀ।
ਓਕੇ। ਭੈਣ ਵੱਡੀ?
ਭੈਣ ਵੱਡੀ, ਉਸ ਤੋਂ ਛੋਟਾ ਮੈਂ, ਮੇਰੇ ਤੋਂ ਛੋਟਾ ਮੇਰਾ ਛੋਟਾ ਬ੍ਰਦਰ।
ਠੀਕ ਆ। ਭੈਣ ਦਾ ਵਿਆਹ ਹੋ ਗਿਆ?
ਹਾਂਜੀ, ਹੋ ਗਿਆ, 3 ਸਾਲ ਹੋ ਗਏ।
ਓਕੇ। ਹਾਂ। ਭੈਣ ਦਾ ਵਿਆਹ ਵੀ ਨਹੀਂ ਵੇਖਿਆ ਹੈ?
ਨਹੀਂ।
ਚਲੋ, ਏਦਾਂ ਹੀ ਹੁੰਦਾ ਜਦੋਂ ਬੰਦਾ ਪਰਦੇਸ ਦੇ ਵਿੱਚ ਹੁੰਦਾ, ਕਈ ਖੁਸ਼ੀਆਂ ਬੰਦੇ ਨੂੰ ਛੱਡਣੀਆਂ ਪੈਂਦੀਆਂ ਤੇ ਕਈ ਗਮ ਵੀ ਛੱਡਣੇ ਪੈਂਦੇ ਆ। ਚਲੋ, ਮਾਲਕ ਮਾਤਾ ਪਿਤਾ ਨੂੰ ਤੰਦਰੁਸਤੀ ਬਖਸ਼ੇ, ਸਭ ਕੁਛ ਹੀ ਆ।
ਹਾਂ, ਮਾਂ ਪਿਓ ਸਲਾਮਤ ਰਵੇ, ਭੈਣ ਭਰਾ, ਬਾਕੀ ਕੋਈ ਗੱਲ ਨਹੀਂ।
ਬਾਕੀ ਕੋਈ ਗੱਲ ਨਹੀਂ, ਹੁਣ ਚਲੋ ਚੱਲੇ ਆ, ਹੁਣ ਵੀ ਚਲੋ ਵਾਹਿਗੁਰੂ ਕਿਰਪਾ ਕਰੇ।
ਪਰਿਵਾਰ ਨੂੰ ਸੁਖੀ ਕਰਨ ਲਈ ਇੱਕ ਅੱਧੇ ਨੂੰ ਬਲੀ ਦੇਣੀ ਪੈਂਦੀ ਹੈ।
ਬਲੀ ਤਾਂ ਦੇਣੀ ਪੈਂਦੀ ਹੈ, ਪਰ ਮੈਂ ਜੋ ਤੈਨੂੰ ਆਪਦੀ ਦਿਲ ਦੀ ਗੱਲ ਦੱਸਦਾ ਵੀ ਜੋ ਅੱਜ ਦਾ ਸਿਸਟਮ ਚੱਲ ਰਿਹਾ, ਅੱਜ ਦਾ ਸਿਸਟਮ ਇਹ ਆ ਵੀ ਟ੍ਰੈਂਡ ਚੱਲ ਪਿਆ।
ਟ੍ਰੈਂਡ।
ਵੀ ਅਸੀਂ ਬਾਹਰ ਜਾਣਾ, ਹਰ ਇੱਕ ਦੇ ਮਨ ਦੇ ਵਿੱਚ ਇਹੀ ਆ, ਬਾਹਰ ਜਾਣਾ, ਬਾਹਰ।
ਬਾਹਰ ਦਾ ਕੀੜਾ ਆ ਕਿ
ਬਾਹਰ ਦਾ ਕੀੜਾ। ਕੋਈ ਇੰਡੀਆ ਦੇ ਵਿੱਚ ਮੇਰੇ ਵਰਗਾ ਕੋਈ ਸਟੱਡੀ ਕਰ ਹੀ ਨਹੀਂ ਰਿਹਾ, ਨਾ ਕੋਈ ਕੰਮ ਕਰ ਰਿਹਾ, ਨਾ ਫੇਰ ਮੇਰੇ ਵਰਗਾ ਕਹਿ ਦਿੰਦਾ ਭਈਏ ਭਜਾਓ।
ਕੁਛ ਨਹੀਂ, ਕੁਛ ਨਹੀਂ। ਭਈਏ ਭਜਾਓ,
ਉਹ ਭਈਆਂ ਨੇ ਕੰਮ ਕਰਨੇ ਉੱਥੇ, ਮੇਰੇ ਵਰਗੇ ਨੇ ਬਾਹਰ ਆ ਜਾਣਾ। ਬੈਠਾ ਤਾਂ ਚਲੋ ਮੈਂ ਵੀ ਬਾਹਰ ਆ, ਮੈਂ ਵੀ ਵਿੱਚ ਹੀ ਤੁਹਾਡੇ ਨਾਲ ਆਉਣਾ ਵਾਂ, ਪਰ ਉਹ ਨਹੀਂ ਹੈਗਾ, ਹੋ ਗਈ ਗੱਲ। ਪਰ ਗੱਲ ਇਹ ਆ ਵੀ ਜੋ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਕਰ ਲੈਣਾ, ਉਹ ਪਰਦੇਸ ਦੇ ਵਿੱਚ ਰਹਿ ਕੇ ਨਹੀਂ ਕਰਨਾ।
ਨਹੀਂ।
ਜੇ ਮੰਨ ਕੇ ਚਲੋ ਕਿਸੇ ਦਾ ਇੱਕ ਪੁੱਤ ਆ, ਉਹ ਵੀ ਕਹਿੰਦਾ ਮੈਂ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ। ਪਰ ਜੇ ਬਾਹਰ ਰਹਿ ਕੇ ਜਿਹੜਾ ਇਨਸਾਨ ਬਾਹਰ ਆਉਂਦਾ ਨਾ, ਉਹਨੂੰ ਪਤਾ ਫਿਰ ਉਹਦੇ ਕੀ ਭਾਅ ਵਿਕਦੀ।
ਫਿਰ ਉਹੀ ਬਾਹਰ ਆਣ ਕੇ ਕਹਿੰਦਾ ਕਿ ਇੰਡੀਆ ਸਹੀ ਸੀ।
ਹਾਂ, ਇੰਡੀਆ ਸਹੀ ਸੀ।
ਨਹੀਂ ਸੀ ਇੰਡੀਆ।
ਜਦੋਂ ਏਅਰਪੋਰਟ ਤੋਂ ਬੱਸ ਜਹਾਜ਼ ਚੜ੍ਹ ਜਾਂਦਾ ਨਾ, ਫਿਰ ਬੰਦਾ ਕਹਿੰਦਾ, "ਲੈ ਇੰਡੀਆ ਸਹੀ ਸੀ।"
ਇੰਡੀਆ ਸਹੀ ਸੀ।
ਪਹਿਲਾਂ ਨਹੀਂ ਇੰਡੀਆ ਸਹੀ ਸੀ।
ਆਣ ਕੇ ਹਾਲਾਤ ਵੇਂਹਦਾ ਵਾ, ਦੁਨੀਆਦਾਰੀ ਨਹੀਂ ਉਹੋ ਜਿਹਾ ਗਾਉਂਦੀ ਬੁਲਾਉਂਦੀ, ਨਾ ਨੇੜੇ ਲਾਉਂਦੀ ਹੈ, ਨਾ ਹੈਲਪ ਹੀ ਕਰਦੇ। ਇੱਥੇ ਪਰਦੇਸ ਵਿੱਚ ਕੋਈ ਨਹੀਂ ਕਿਸੇ ਦਾ ਹੈਗਾ। ਤੇ ਬਾਅਦ 'ਚ ਕਹਿੰਦਾ, "ਯਾਰ, ਇੰਡੀਆ ਹੀ ਚੰਗਾ ਸੀ।"
ਸਹੀ ਗੱਲ ਆ।
ਕਈ ਤੇ ਇੱਥੋਂ ਮਹੀਨਾ ਮਹੀਨਾ ਕੱਢਦੇ ਆ, 2-2 ਮਹੀਨੇ ਕੱਢਦੇ ਆ ਤੇ ਚੱਲ ਜਾਂਦੇ ਆ। ਮਾਂ ਪਿਓ ਦੇ ਸਿਰ ਤੇ ਕਰਜ਼ਾ ਚਾੜ੍ਹ ਕੇ ਚੱਲ ਜਾਂਦੇ ਆ।
ਸਹੀ ਗੱਲ ਆ।
ਉਹ ਵੀ ਰੋਂਦੇ ਧੋਂਦੇ ਫਿਰ ਲਾਹ ਦਿੰਦੇ ਆ ਫਿਰ।
ਕਿਉਂਕਿ ਮਾਂ ਪਿਓ ਆ ਨਾ, ਮਾਂ ਪਿਓ ਕਦੀ ਵੀ ਆਪਣੇ ਬੱਚੇ ਨੂੰ ਰੋਂਦੇ ਦੇਖ ਨਹੀਂ ਸਕਦੇ। ਹਾਂ। ਤੇ ਜੇ ਮੰਨ ਕੇ ਚੱਲ ਮੇਰੇ ਵਰਗਾ ਇੰਡੀਆ ਤੋਂ ਇੱਥੇ ਆ ਵੀ ਗਿਆ ਹਫ਼ਤੇ ਬਾਅਦ, ਤੁਹਾਡੀ ਗੱਲ ਸਹੀ ਆ, 2-2 ਮਹੀਨੇ ਕੱਢਦੇ ਆ।
ਦੋ ਦੋ।
ਉਹ ਅੱਜ ਕੱਲ੍ਹ ਦੀਆਂ ਮਾਵਾਂ ਦੇ ਦਿਲ ਵੀ ਉਹੋ ਜਿਹੇ ਆ। ਹਾਂ। ਚਲੋ ਪਹਿਲਾਂ ਵੀ ਠੀਕ ਸੀ, ਪਹਿਲਾਂ ਮਾਵਾਂ ਇਹ ਸੀ, ਇਹ ਕਹਿੰਦੀਆਂ, "ਪੁੱਤ ਤੈਨੂੰ ਭੇਜਿਆ ਨਾ, ਹੁਣ ਕੰਮ ਕਰ, ਕਰਕੇ ਆਈਂ।"
ਕਰਕੇ ਆਈਂ ਕੁਝ।
ਪਰ ਅੱਜ ਦਾ ਸਮਾਂ ਜਿਹੜਾ ਚੱਲਦਾ ਨਾ, ਜੇ ਬੱਚੇ ਨੇ ਕਹਿ ਤਾ ਵੀ ਮੈਂ ਨਹੀਂ, ਮੇਰਾ ਜੀ ਨਹੀਂ ਲੱਗਦਾ, ਤੇ ਮਾਂ ਨੇ ਕਹਿਣਾ, "ਕੋਈ ਨਹੀਂ, ਆ ਜਾ, ਕੁਛ
ਆ ਜਾ, ਆ ਜਾ।" ਪਹਿਲੇ ਸਮੇਂ 'ਚ ਇਹ ਹੁੰਦਾ ਸੀ ਕਿ ਜੇ ਪੁੱਤ ਚੱਲਿਆ, ਕੁਝ ਕਰਕੇ ਆਈਂ, ਕੁਝ ਕਰਕੇ ਆਈਂ, ਵਿਖਾ ਕੇ ਆਈਂ। ਕੋਈ ਇਹੋ ਜਿਹੇ ਸ਼ਰੀਕਾਂ ਦੇ ਬੋਲ, ਦੂਜਾ ਐਰਾ ਵਗੈਰਾ ਰਿਸ਼ਤੇਦਾਰਾਂ ਦੇ ਕੋਲੋਂ ਮਖੌਲ ਨਾ ਕਰਾਈਂ, ਕਰਕੇ ਆਉਣਾ।
ਸਹੀ ਗੱਲ ਆ।
ਏਦਾਂ ਨਹੀਂ ਆਉਣਾ।
ਹੁਣ ਤੈਨੂੰ ਮੈਂ ਆਪਦੀ ਗੱਲ ਦੱਸਦਾ, ਜਦੋਂ ਮੈਂ 6 ਕੁ ਮਹੀਨੇ ਮੇਰਾ ਦਿਲ ਨਾ ਲੱਗੇ, ਹਾਂ। ਤੇ ਮੈਂ ਡੈਡੀ ਨੂੰ ਫੋਨ ਲਾਇਆ, ਮੈਂ ਕਿਹਾ, "ਡੈਡੀ, ਮੇਰਾ ਦਿਲ ਨਹੀਂ ਲੱਗਦਾ।" ਤੇ ਅੱਗੋਂ ਮੈਨੂੰ ਡੈਡੀ ਗਾਲ ਨਾ ਬੋਲੇ, ਹਾਂ। ਕਹਿੰਦੇ, "ਆ ਜਾ, ਕੋਈ ਗੱਲ ਨਹੀਂ, ਤੂੰ ਵੀ ਮੇਰੇ ਵਾਂਗੂ ਵੱਟਾਂ ਖੋਦੀ ਆਈਂ, ਆ ਜਾ, ਵੀ ਤੈਨੂੰ ਲੱਗ ਜੂ ਪਤਾ ਵੀ।"
ਵੱਟਾਂ ਖੋਦੀ ਮਾਂ ਪਿਓ ਵੱਲ ਵੇਖਣਾ ਚਾਹੀਦਾ ਕਿ ਕਿੱਦਾਂ ਧੱਕੇ ਧੋੜੇ ਖਾ ਕੇ ਸਾਨੂੰ ਇਹਦੇ ਤੱਕ ਪਹੁੰਚਾਉਂਦੇ ਆ। ਅਗਾੜੀ ਆਣ ਕੇ ਅਸੀਂ ਏਦਾਂ ਕਰਦੇ ਕਿ ਸਾਡਾ ਜੀ ਨਹੀਂ ਲੱਗਣ ਡਿਆ, ਉਹ ਜੇ ਫਲਾਣ ਢੀਂਗ, ਏਦਾਂ ਨਹੀਂ ਗੱਡੀ ਚੱਲਦੀ। ਜਿੰਨਾ ਤੱਕ ਮਾਂ ਪਿਓ, ਓਨਾ ਤੱਕ ਤੇ ਆਪਣੀ ਐਸ਼ ਆ। ਹਾਂਜੀ। ਬਾਅਦ ਸਦਾ ਮਾਂ ਪਿਓ ਨੇ ਨਾਲ ਥੋੜ੍ਹੀ ਰਹਿਣਾ ਵਾ।
ਨਹੀਂ ਰਹਿਣਾ।
ਤਾਂ ਆਪਾਂ ਆਪਣੇ ਧੀਆਂ ਪੁੱਤਾਂ ਨੂੰ ਵੀ ਇਹ ਦੱਸਾਂਗੇ ਗੁਣ ਕਿ ਸਾਡੇ ਮਾਂ ਪਿਓ ਨੇ ਸਾਨੂੰ ਪੱਥਰ ਬਣਾਇਆ ਸੀ, ਅਸੀਂ ਕੰਮ ਕੀਤਾ, ਫਿਰ ਤੁਹਾਡੇ ਤੱਕ ਪਹੁੰਚੇ।
ਸਹੀ ਗੱਲ ਆ, ਸਹੀ ਗੱਲ ਆ।
ਹਾਂ।
ਇਹ ਤਾਂ ਗੱਲ ਹੈਗੀ ਆ।
ਹੌਸਲਾ ਨਹੀਂ ਹਾਰਨਾ ਚਾਹੀਦਾ ਬੰਦੇ ਨੂੰ।
ਨਹੀਂ ਹਾਰਨਾ ਚਾਹੀਦਾ। ਉਹੀ ਗੱਲ ਆ ਨਾ, ਹੁਣ 8 ਸਾਲ, ਜਿਵੇਂ ਤੁਸੀਂ ਕਹਿੰਦੇ ਪਏ 7 ਸਾਲ ਤੁਸੀਂ ਕੱਟੇ, ਅੱਠਵਾਂ ਤੁਹਾਨੂੰ ਲੱਗ ਗਿਆ।
ਅੱਠਵਾਂ ਲੱਗਾ।
ਠੀਕ ਆ, ਤੇ ਜ਼ਿੰਦਗੀ ਦੇ ਵਿੱਚ ਕੁਝ ਸੋਚਿਆ ਸੀ ਤੇ ਤਾਂ ਹੀ ਇੰਨਾ ਟਾਈਮ ਕੱਟ ਗਏ। ਪਹਿਲੀ ਵਾਰੀ 8-7 ਸਾਲਾਂ ਬਾਅਦ ਪਹਿਲੀ ਵਾਰੀ ਇੰਡੀਆ ਚੱਲੇ
ਹਾਂ, ਪਹਿਲੀ ਵਾਰੀ ਚੱਲੇ ਆਂ ਜੀ। ਸੋਚਣਾ ਸੋਚਣਾ ਕੀ, ਘਰ ਦੇ ਹਾਲਾਤ ਹੀ ਕੁਝ, ਮਾਂ ਪਿਓ ਦੀਆਂ ਹੱਲਾਸ਼ੇਰੀਆਂ ਸੀ ਵੀ ਨਹੀਂ, ਕੁਝ ਕਰਕੇ ਆਉਣਾ ਵਾ, ਆਹ ਵੇਖ ਲਾ ਘਰ ਬਾਰ। ਮੈਨੂੰ ਰੋਜ਼ ਵਿਖਾਉਣਾ ਵੀ ਆਹ ਵੇਖ ਲਾ, ਏਦਾਂ ਦੇ ਹਾਲਾਤ ਹੀ, ਜੇ ਤੂੰ ਨਾ ਜੀ ਲਾਇਆ, ਨਾ ਕੁਝ ਕੀਤਾ। ਹਾਂਜੀ। ਤੇ ਟਿੱਚਰਾਂ ਮਖੌਲ ਵੱਖਰੇ ਆ। ਜੇ ਵੱਡੀ ਤੇਰੀ ਸਿਸਟਰ ਆ, ਵਿਆਹੁਣ ਵਾਲੀ ਆ, ਉਹ ਵੀ ਨਹੀਂ ਵਿਆਹੀ ਜਾਣੀ, ਫਿਰ ਮਾੜਾ ਚੰਗਾ ਕਰਨਾ ਪੈਣਾ ਸੀ। ਹਾਂਜੀ। ਹੁਣ ਮਹਾਰਾਜ ਮਿਹਨਤ ਕੀਤੀ, ਮਹਾਰਾਜ ਨੇ ਸਭ ਕੁਝ ਰੰਗ ਭਾਗ ਲਾਏ ਆ। ਹਾਂਜੀ। ਹਾਂ, ਤੇ ਹੁਣ ਆਪ ਨੂੰ ਵੀ ਲੱਗਦਾ ਕਿ ਨਹੀਂ, ਵੀ ਕੁਝ ਹੈਗੀ ਗੱਲਬਾਤ।
ਹੁਣ ਤੁਸੀਂ ਇੰਡੀਆ ਚੱਲੇ ਹੋ।
ਹਾਂਜੀ।
ਕਿੰਨੇ ਸਾਲਾਂ ਬਾਅਦ? 8 ਸਾਲਾਂ ਬਾਅਦ ਤੁਸੀਂ ਕਿਹਾ, 7 ਸਾਲਾਂ ਬਾਅਦ ਚੱਲੇ ਹੋ।
7.5 ਸਾਲਾਂ ਬਾਅਦ।
7.5 ਸਾਲ ਲਾ ਲਓ।
ਹਾਂ।
ਤੇ 7 ਸਾਲਾਂ ਦੇ ਵਿੱਚ ਕੀ ਕੁਛ ਯਾਨੀ ਕਿ ਤੁਸੀਂ ਗਵਾਇਆ ਤੇ ਕੀ ਕੁਛ ਪਾਇਆ, ਉਹ ਦੱਸੋ ਪਹਿਲਾਂ।
ਗਵਾਇਆ ਤੇ ਬਹੁਤ ਕੁਛ ਹੈ।
ਕੀ ਗਵਾਇਆ?
ਹੈਂ?
ਕੀ ਗਵਾਇਆ?
ਗਵਾਇਆ ਤੇ ਯਾਨੀ ਕਿ ਮੈਂ ਆਪਣੀ ਸਿਸਟਰ ਦੇ ਵਿਆਹ ਤੇ ਵੀ ਨਹੀਂ ਗਿਆ। ਪ੍ਰੋਗਰਾਮ ਜਿੱਦਾਂ ਖੁਸ਼ੀ ਗਮੀ ਦੇ ਵਿੱਚ ਨਹੀਂ ਮੈਂ ਹੋ ਸਕਿਆ ਸ਼ਾਮਲ। ਹਾਂਜੀ। ਹਾਂ, ਤੇ ਪਾਇਆ ਤੇ ਇੱਥੇ ਉਹ ਕੁਝ ਹੈ ਕਿ ਜਿੱਦਾਂ ਕੰਮ, ਮਤਲਬ ਕੰਮ ਨਾਲ ਹੀ ਜਿਹੜਾ ਪਰਿਵਾਰ ਸੌਖਾ ਹੋਵੇ, ਉਹੀ ਕੀਤਾ। ਕਮਾਉਣਾ ਇੱਥੇ ਕੀ, ਹੋਰ ਇੱਥੇ ਕਿਹੜਾ ਆਪਣਾ ਇੱਕ ਦੂਜੇ ਦੇ ਨਾਲ, ਕਿਹੜਾ ਇੱਥੇ ਰਿਸ਼ਤੇਦਾਰ ਭੈਣ ਭਰਾ ਜੇ ਨਾ ਹੱਸ ਖੇਡ ਲੈਣਾ। ਇਹ ਤੇ ਪਾਸੇ ਪਾਉਣਾ ਕੀ ਹੈ, ਬਸ ਇਹੋ ਕੰਮ ਕਾਰ ਕੀਤਾ ਤੇ ਬਸ ਆਪਣੇ ਘਰੇ।
ਚਲੋ, ਇਹ ਤਾਂ ਠੀਕ ਆ, ਫਿਰ ਵੀ ਕੋਈ ਇਹ ਚੀਜ਼ ਦੱਸੋ, ਜਿਹੜੀ ਚੀਜ਼ ਪਾ ਕੇ ਤੁਹਾਨੂੰ ਖੁਸ਼ੀ ਮਿਲੀ ਹੋਵੇ ਵੀ ਹਾਂ, ਤੁਹਾਡਾ ਬਾਹਰ ਆਉਣਾ ਸਫਲ ਹੋ ਗਿਆ, ਵੀ ਠੀਕ ਆ, ਮੈਂ ਖੁਸ਼ ਹਾਂ ਉਹ ਚੀਜ਼ ਦੇ ਵਿੱਚ, ਵੀ ਜਿਹੜੇ 7 ਸਾਲ ਮੈਂ ਕੱਟੇ ਆ ਨਾ, ਵੀ ਉਹ ਚੀਜ਼ ਨਾਲ ਮੈਨੂੰ ਖੁਸ਼ੀ ਆ ਵੀ ਮੇਰਾ ਸਫਲ ਹੋ ਗਿਆ ਉਹ ਚੀਜ਼।
ਦੇਖੋ, ਉਹ ਚੀਜ਼ ਜਿਹੜੀ ਇਹ ਕਿ ਦੂਜਾ ਮਾਰਾ ਫੈਮਿਲੀ ਖੁਸ਼ ਤੇ ਮੈਂ ਖੁਸ਼ ਹਾਂ। ਮੈਂ ਇਹੋ ਵੇਖਿਆ ਕਿ ਮੇਰੀ ਫੈਮਿਲੀ ਖੁਸ਼ ਹੈ। ਹੁਣ ਮੈਂ ਕੰਮ ਕੀਤਾ, ਚਲੋ ਕੰਮ ਕਾਰ ਕਰਕੇ, ਕੰਮ ਕਾਰ ਤਾਂ ਹਰੇਕ ਬੰਦਾ ਕਰਦਾ, ਚਲੋ ਆਪਾਂ ਮਿਹਨਤ ਕੀਤੀ, ਪਰਿਵਾਰ ਖੁਸ਼ ਹੈ। ਪਰਿਵਾਰ ਦੀਆਂ ਹਰੇਕ ਜ਼ਰੂਰਤਾਂ, ਲੋੜਾਂ, ਜੋ ਵੀ ਕੋਈ ਸ਼ੌਂਕ ਸ਼ਾਂਕ ਹੈ, ਐਰਾ ਵਗੈਰਾ ਜੋ ਵੀ ਜੀ ਕੀਤਾ ਉਹਨਾਂ ਦਾ, ਸੋ ਸਾਰਾ ਕੁਝ ਪੂਰਾ, ਉਹ ਖੁਸ਼ ਹੈ, ਪਰਿਵਾਰ ਖੁਸ਼ ਤੇ ਮੈਂ ਖੁਸ਼ ਹਾਂ। ਹਾਂਜੀ। ਹਾਂ, ਇਹੋ ਕੁਝ ਪਾਇਆ ਕਿ ਜੇ ਪਰਿਵਾਰ ਖੁਸ਼ ਹੈ ਤੇ ਆਪਾਂ ਖੁਸ਼ ਹਾਂ, ਬਸ ਇਹੋ ਸਭ ਕੁਝ ਆਪਣਾ।
ਚਲੋ।
ਇਹੋ ਕੁਝ ਕਮਾਇਆ 7 ਸਾਲਾਂ ਦਾ।
ਸਹੀ ਹੈ, ਸਹੀ ਹੈ।
ਹਾਂਜੀ।
7 ਸਾਲਾਂ ਦੇ ਉੱਤੇ ਕਦੀ ਜੀ ਨਹੀਂ ਕੀਤਾ ਜਾਣ ਨੂੰ ਇੰਡੀਆ?
ਜੀ ਤੇ ਬਹੁਤ ਵਾਰੀ ਕੀਤਾ, ਪਰ ਹਾਲਾਤ ਹੀ ਕੁਝ ਏਦਾਂ ਦੇ ਕਿ ਨਹੀਂ ਜਾ ਸਕੇ।
ਸਹੀ ਹੈ। ਚਲੋ ਕੋਈ ਗੱਲ ਨਹੀਂ। ਹੁਣ ਤੈਨੂੰ ਕਿੰਨਾ ਕੁ ਚਾਅ ਇੰਡੀਆ ਦਾ?
ਹੁਣ ਚਾਅ ਤੇ ਬਹੁਤ ਜ਼ਿਆਦਾ ਹੈ, ਚਾਅ ਬੜਾ।
ਕਿੰਨਾ ਕੁ ਫਿਰ ਵੀ? ਚਾਅ ਦਿਲ ਦੀ ਖੁਸ਼ੀ ਦੱਸ ਕੋਈ ਏਦਾਂ ਵੀ ਹਾਂ, ਤੈਨੂੰ ਬਹੁਤ ਇਸ ਚੀਜ਼ ਦੀ ਵਿੱਚ ਖੁਸ਼ੀ ਆ ਜਾਣ ਦੀ।
ਜਾਣ ਦੀ ਇਹੋ ਖੁਸ਼ੀ ਹੈ ਕਿ ਜਾ ਕੇ ਆਪਣੇ ਮਾਂ ਪਿਓ, ਭੈਣ ਭਰਾਵਾਂ ਨੂੰ ਮਿਲਣਾ ਆ। ਖੁਸ਼ੀ ਦੱਸ ਨਹੀਂ ਸਕਦਾ ਕਿੰਨੀ ਹੋ ਰਹੀ ਆ ਤੇ ਕਿੰਨੀ ਯਾਨੀ ਕਿ ਅਜੇ ਸਾਂਭੀ ਬੈਠਾ ਵਾਂ।
ਇਹ ਤਾਂ ਗੱਲ ਹੈਗੀ।
ਤੇ ਖੁਸ਼ ਤੇ ਹਰੇਕ ਬੰਦਾ ਹੁੰਦਾ, ਕਿਉਂਕਿ ਇੰਡੀਆ ਨੂੰ ਜਾਂਦਾ ਹਰੇਕ ਬੰਦਾ ਖੁਸ਼ ਹੁੰਦਾ ਕਿ ਹਾਂ, ਚੱਲੇ ਆ ਆਪਣੇ ਮਾਂ ਪਿਓ ਦੇ ਕੋਲ।
ਉੱਥੋਂ ਤਾਂ ਕਿਸੇ ਦਾ ਆਉਣ ਨੂੰ ਦਿਲ ਹੀ ਨਹੀਂ ਕਰਦਾ।
ਮੁੱਲ ਦਾ।
ਜਿਵੇਂ ਇੰਡੀਆ ਆਪਾਂ ਕਹਿ ਨਹੀਂ ਦਈਦਾ, ਵੀ ਇਹ ਤੇ ਇੰਡੀਆ ਦਾ ਆਪਣੇ ਹੁਣ ਮੰਨ ਕੇ ਚੱਲੋ ਸਾਲ ਦੇ ਦਾਣੇ ਪਏ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਹਰੇਕ ਚੀਜ਼ ਮੁੱਲ ਦੀ ਆ। ਉੱਥੇ ਕੋਈ ਨਹੀਂ।
ਇੱਥੇ ਹਰ ਇੱਕ ਚੀਜ਼ ਦਾ ਆਪਾਂ ਨੂੰ ਫਿਕਰ ਆ ਨਾ।
ਪਾਣੀ ਦਾ, ਨਾ ਬੱਤੀ ਦਾ, ਬੱਤੀ ਦੀ ਵੀ ਏਦਾਂ ਹੀ ਫ੍ਰੀ ਚੱਲਦੀ ਗਈ।
ਹਾਂਜੀ, ਉਹੀ ਮੈਂ ਤੁਹਾਡੇ ਨਾਲ ਗੱਲ ਕਰਨੀ।
ਇੰਡੀਆ ਦੇ ਲੰਗਰ ਲੋਕਾਂ ਫ੍ਰੀ ਲਾਏ ਆ। ਇੰਡੀਆ ਨਾਲ ਤੇ ਕੋਈ ਰੀਸ ਨਹੀਂ, ਪੰਜਾਬ ਦੀ ਧਰਤੀ ਦੀ ਕੋਈ ਰੀਸ ਨਹੀਂ ਕਰ ਸਕਦੀ ਕੋਈ ਵੀ ਕੰਟਰੀ, ਭਾਵੇਂ ਅਮਰੀਕਾ, ਕੈਨੇਡਾ, ਕੋਈ ਵੀ।
ਨਹੀਂ, ਉਹ ਤਾਂ ਚਲੋ ਇੱਕ ਪਾਣਾ ਚਾਹੁੰਦਾ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਹੁਣ ਢਿੱਡ ਖਾਤਰ ਆਪਾਂ ਨੂੰ ਕੋਈ ਇੱਥੇ ਕਹਵੇ ਨਾ ਫਲਾਣਾ ਕੰਮ ਕਰਦੇ, ਆਪਾਂ ਫਟਾਫਟ ਕਰਦੇ ਆਂ।
ਕਰਨਾ ਪੈਣਾ।
ਪਰ ਇੰਡੀਆ ਦੇ ਵਿੱਚ ਮੰਨ ਕੇ ਚੱਲ ਮੈਂ ਕਿਤੇ ਦੁਕਾਨ ਤੇ ਕੰਮ ਕਰਨ ਲੱਗ ਗਿਆ, ਮੈਨੂੰ ਕਹਵੇ ਤੂੰ ਸਵੇਰੇ ਉੱਠ ਕੇ ਜਦੋਂ ਦੁਕਾਨ ਤੇ ਆਉਣਾ ਝਾੜੂ ਫੇਰਨਾ, ਮੇਰੇ ਵਰਗੇ ਨੇ ਕਹਿਣਾ ਹਾਂ, ਮੈਂ ਝਾੜੂ ਫੇਰੂੰਗਾ ਜੀ।
ਝਾੜੂ ਫੇਰੂੰਗਾ, ਮੈਂ ਸ਼ਰਮ ਕਰਨਾ?
ਮੈਂ ਸ਼ਰਮ ਕਰਨੀ ਕਿਉਂ? ਉਹ ਚੀਜ਼ ਤੁਸੀਂ ਕੀ ਕਹਿੰਦੇ ਹੋ?
ਕੰਮ ਨੂੰ ਤੁਸੀਂ ਕੀ ਕਹਿੰਦੇ ਹੋ ਵੀ ਕੰਮ ਉੱਥੇ ਵੀ ਕਰਨਾ ਚਾਹੀਦਾ?
ਉੱਥੇ ਵੀ ਕਰਨਾ ਚਾਹੀਦਾ। ਉੱਥੇ ਆਪਾਂ ਸਗੋਂ ਕਰਾਂਗੇ ਤੇ ਵਧੀਆ ਆਪਣੇ ਪਰਿਵਾਰ ਦੇ ਵਿੱਚ। ਹਾਂ। ਨਾਲੇ ਆਪਾਂ ਸ਼ਾਮ ਨੂੰ, ਸਵੇਰੇ ਕੰਮ ਤੇ ਆਉਣਾ ਵਾ, ਪਰਿਵਾਰ ਨੂੰ ਮਿਲ ਕੇ ਆਉਣਾ ਵਾ, ਸ਼ਾਮ ਨੂੰ ਜਾਣਾ, ਆਪਾਂ ਪਰਿਵਾਰ 'ਚ ਬਹਿ ਜਾਣਾ।
ਰੋਟੀ ਪੱਕੀ
ਰੋਟੀ ਪੱਕੀ ਪਕਾਈ, ਹਰੇਕ ਚੀਜ਼ ਮਿਲਣੀ ਆ, ਪਰਿਵਾਰ ਵੀ ਮਿਲਣਾ, ਹੱਸਣਾ ਖੇਡਣਾ ਵੀ, ਜੋ ਸਾਡੇ ਨਾਲ ਸਾਰੀ ਦਿਹਾੜੀ ਹੋਇਆ ਬੀਤਿਆ, ਭਾਵੇਂ ਚੰਗੀ ਭਾਵੇਂ ਮਾੜੀ, ਅਸੀਂ ਜਾ ਕੇ ਪਰਿਵਾਰ ਦੇ ਵਿੱਚ ਬਹਿ ਕੇ ਭੁੱਲ ਜਾਂਦੇ ਆਂ। ਹਾਂਜੀ। ਭੁੱਲ ਜਾਂਦੇ ਆਂ। ਸਵੇਰੇ ਫੇਰ ਜਾਂਦੇ ਆਂ, ਉੱਥੇ ਜਾ ਕੇ ਫੇਰ ਕੰਮ ਕਰਦੇ ਆਂ, ਹੱਸਦੇ ਖੇਡਦੇ, ਚਲੋ ਮਾੜਾ ਚੰਗਾ, ਫੇਰ ਅਗਲੇ ਦਿਨ ਜਾ ਕੇ ਏਦਾਂ ਹੀ ਚੱਲਦਾ ਰਹਿੰਦਾ। ਹੁਣ ਇੱਥੇ ਆ, ਇੱਥੇ ਸਵੇਰੇ ਉੱਠਣਾ, ਆਪਣਾ ਸਾਰਾ ਕੁਝ ਤਿਆਰ ਹੋਣਾ, ਰੋਟੀ ਪਾਣੀ ਆਪ ਬਣਾਉਣਾ ਤੇ ਚਾਹ ਪਾਣੀ ਬਣਾਉਣਾ, ਪੀਣੀ, ਕਿੰਨੀ ਟੈਨਸ਼ਨ ਹੁੰਦੀ ਵੀ ਮੈਂ ਕੰਮ ਤੇ ਨਿਕਲਣਾ ਹੀ ਨਿਕਲਣਾ, ਨਿਕਲਣਾ ਹੀ ਨਿਕਲਣਾ।
ਇੱਥੇ ਬੁਖਾਰ ਵੀ
ਬੁਖਾਰ ਵੀ ਚੜ੍ਹਿਆ ਹੋਵੇ, ਭਾਵੇਂ ਜਿੱਦਾਂ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਬਿਮਾਰ ਆ ਨਾ, ਇੱਥੇ ਤੈਨੂੰ ਆਪ ਨੂੰ ਹੀ ਕਰਨਾ ਪੈਣਾ।
ਸਹੀ ਗੱਲ।
ਇੱਥੇ ਕਰਨਾ ਹੀ ਪੈਣਾ ਵਾ ਵੀ ਜਾ ਕੇ ਮੈਂ ਜੇ 1 ਮਿੰਟ ਵੀ ਬੰਦਾ ਲੰਮੇ ਪੈ ਗਿਆ ਨਾ, ਲੇਟ ਹੋ ਗਿਆ, ਸਾਰਾ ਹੀ ਨੁਕਸਾਨ ਹੋਣਾ ਵਾ। ਕੋਈ ਕਿਸੇ ਨੇ
ਗੱਲ ਨੁਕਸਾਨ ਦੀ ਨਹੀਂ ਹੈਗੀ, ਚਲੋ ਜ਼ਿੰਦਗੀ ਜੀਣੀ ਆ, ਜ਼ਿੰਦਗੀ ਦਾ ਤਾਂ ਕੋਈ ਭਰੋਸਾ ਨਹੀਂ ਹੈਗਾ ਹਨਾ। ਗੱਲ ਵੀਰੇ ਨੁਕਸਾਨ ਦੀ ਗੱਲ ਨਹੀਂ ਹੈਗੀ, ਮੈਂ ਇਹ ਗੱਲ ਕਹਿੰਦਾ ਵੀ ਸਾਡੀ ਇੱਕ ਹੈਬਿਟ ਬਣ ਜਾਂਦੀ ਹੈ, ਇੱਕ ਸੋਚ ਹੀ ਉਹੋ ਜਿਹੀ ਬਣ ਜਾਂਦੀ ਹੈ ਵੀ ਅਸੀਂ ਕੰਮ ਤੇ ਜਾਣਾ ਹੀ ਜਾਣਾ ਵਾ।
ਜਾਣਾ ਹੀ ਜਾਣਾ।
ਠੀਕ ਆ, ਚਾਹੇ ਦੁੱਖ ਆ ਸੁੱਖ ਆ, ਪਰ ਕਿਉਂਕਿ ਸਾਨੂੰ ਰੂਟੀਨ ਬਣੀ ਆ, ਸਾਨੂੰ ਫਿਕਰ ਆ ਵੀ ਸਾਡਾ ਮਹੀਨਾ ਆ ਜਾਣਾ, ਮਹੀਨੇ ਬਾਅਦ ਅਸੀਂ ਰੈਂਟ ਵੀ
ਰੈਂਟ ਵੀ ਦੇਣੇ ਆ, ਪਾਣੀ ਦੇ।
ਗੱਲ ਇਹ ਨਹੀਂ ਹੁੰਦੀ ਗੱਲ, ਕਿਉਂਕਿ ਵੀਰੇ ਦੇਖ, ਜੇ ਆਪਣਾ ਸਰੀਰ ਸਹੀ ਆ ਨਾ ਤੇ ਆਪਾਂ ਕੰਮ ਵੀ ਕਰਾਂਗੇ।
ਕੰਮ ਵੀ ਕਰਾਂਗੇ।
ਪਰ ਇੱਕ ਸਾਡੀ ਹੈਬਿਟ ਬਣ ਜਾਂਦੀ ਆ। ਹੁਣ ਇੰਡੀਆ ਢਿੱਡ ਵੀ ਦੁਖਣ ਲੱਗ ਜਾਏ, ਅਸੀਂ ਕਹਿੰਦੇ ਨਹੀਂ ਕੋਈ ਨਹੀਂ ਯਾਰ, ਕੁਝ ਨਹੀਂ ਹੁੰਦਾ, ਘਰੇ ਬੈਠੇ ਆ, ਆਰਾਮ ਨਾਲ ਸੌਂਦੇ।
ਨਹੀਂ ਜਾਣਾ। ਢਿੱਡ ਛੱਡੋ ਜੀ, ਮਾੜਾ ਜਿਹਾ ਮੀਂਹ ਆ ਜੇ ਕਿ ਚੱਲ ਝੜੀ ਲੱਗੀ ਅੱਜ, ਬਹਿ ਜਾ ਅਰਮਾਨ ਨਾਲ, ਸਵੇਰੇ ਚੱਲ ਜਾਂਗੇ। ਹਾਂ। ਹਨਾ, ਤੇ ਇੱਥੇ ਭਾਵੇਂ ਮੀਂਹ ਕਿੰਨੇ ਪੈਂਦੇ ਫਿਲਪਾਈਨ ਦੇ ਵਿੱਚ, ਪਾਣੀ ਵੀ ਆ ਜੇ, ਤੇ ਆਪਾਂ ਤਾਂ ਵੀ ਚੱਲ ਜਾਂਦੇ ਹਾਂ, ਕੋਈ ਗੱਲ ਨਹੀਂ, ਪਾਣੀ ਆ, ਚੱਲ ਜਾਂਦੇ ਭਾਵੇਂ ਅਗਲੇ ਬੰਨੇ ਕੋਈ ਟੋਇਆ ਹੀ ਹੋਵੇ, ਅਸੀਂ ਟੋਇਆ ਵੀ ਨਹੀਂ ਵੇਖਣਾ, ਉਹ 'ਚ ਡਿੱਗੇ ਹੋਈਏ।
ਸਹੀ ਗੱਲ ਆ। ਉਹ 'ਚ ਡਿੱਗੇ ਹੋਈਏ, ਸਹੀ ਗੱਲ ਆ। ਹਾਂ, ਗੱਲ ਉਹੀ ਨਾ, ਹੁਣ ਮੈਂ ਤੈਨੂੰ ਇਹੀ ਗੱਲ ਤੈਨੂੰ ਕਹਿਣਾ ਚਾਹੁੰਦਾ ਵੀ ਮੈਂ ਵੀ ਵਿੱਚ ਹੀ ਆਉਂਦਾ, ਮੈਂ ਵੀ ਤੇਰੇ ਨਾਲ ਆ, ਪ੍ਰਦੇਸ਼ ਦੇ ਵਿੱਚ ਬੈਠਾ ਹਾਂ।
ਇੱਥੇ ਹੀ ਆ।
ਪ੍ਰਦੇਸ਼ ਦੇ ਵਿੱਚ ਬੈਠਾ ਵਾਂ, ਪਰ ਗੱਲ ਇਹ ਆ ਗਈ ਨਾ ਵੀ ਹੁਣ ਜਿਵੇਂ ਕਿਸੇ ਨੇ ਇਹ ਆਪਾਂ ਨੂੰ ਥੱਲੇ ਕਮੈਂਟ ਵੀ ਕਰੂ ਜਾਂ ਕੋਈ ਗੱਲ ਵੀ ਕੋਈ ਕਹੂਗਾ, ਆਪਾਂ ਨੂੰ ਪੁੱਛੂਗਾ ਵੀ ਤੁਸੀਂ ਆਪ ਬਾਹਰ ਬੈਠੇ ਆ ਤੇ ਸਾਨੂੰ ਮੱਤਾਂ ਦਿੰਦੇ ਆ, ਹਨਾ। ਹਾਂ। ਪਰ ਗੱਲ ਇਹ ਆ ਵੀ ਅਸੀਂ ਤਾਂ ਵੀਰੇ ਖੂਹ 'ਚ ਡਿੱਗੇ ਡਿੱਗੇ ਆ, ਅਸੀਂ ਕਹਿੰਦੇ ਤੁਸੀਂ ਨਾ ਡਿੱਗੋ।
ਤੁਸੀਂ ਨਾ ਡਿੱਗੋ। ਜੇ ਤੁਹਾਡਾ ਸਰਦਾ ਨਾ, ਵਧੀਆ
ਤੁਹਾਡਾ ਸਰਦਾ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਰਹੋ।
ਪਰਿਵਾਰ ਦੇ ਵਿੱਚ ਰਹੋ, ਆਪਣਾ ਵਧੀਆ ਚਲਾਓ। ਕੋਈ ਇੱਥੇ ਜੇ ਤੁਹਾਡੇ ਕੋਲ ਥੋੜਾ ਬਹੁਤਾ ਹੈਗਾ ਵਾ, ਜਾਣੀ ਕਿ ਸਰਦਾ ਵਾ, ਕਿਸੇ ਦਾ ਲੈਣ ਦੇਣ ਨਹੀਂ, ਕੋਈ ਵੀ ਪ੍ਰੋਬਲਮ ਨਹੀਂ ਆ। ਤੁਸੀਂ ਗਾਂਹ ਦੀ ਸੋਚੋ ਕਿ ਅਸੀਂ ਇੱਥੇ ਇਨਵੈਸਟ ਪੈਸਾ ਇੰਨਾ ਕਰੀਏ ਤੇ ਸਾਨੂੰ ਕਿੰਨੀ ਬਚਤ ਹੁੰਦੀ ਹੈ। ਏਦਾਂ ਕਰਕੇ ਬਿਜ਼ਨਸ ਵਧਾਓ, ਬਾਹਰ ਦਾ ਕੀੜਾ ਆਪਣੇ ਦਿਮਾਗ ਚੋਂ ਕੱਢੋ।
ਵੀਰੇ, ਗੱਲ ਚੱਲ ਬਿਜ਼ਨਸ ਦੀ ਵੀ ਇੱਕ ਪਾਸੇ ਆ। ਮੈਂ ਤੈਨੂੰ ਇਹ ਗੱਲ ਕਹਿਣਾ, ਬੰਦਾ ਜਿਹੜਾ ਰੋਟੀ ਖਾਂਦਾ ਨਾ, ਜਿਹੜਾ ਅੱਜ ਦਾ ਸਮਾਂ ਵੀਰੇ, ਜਿਹੜਾ ਬੰਦਾ ਰੋਟੀ ਖਾਂਦਾ, ਆਪਦਾ ਪਰਿਵਾਰ ਦੇ ਵਿੱਚ ਖੁਸ਼ ਆ ਨਾ, ਉਹਦੇ ਨਾਲ ਦੀ ਕਿਤੇ ਰੀਸ ਹੈ ਨਹੀਂ। ਕਿਉਂਕਿ ਵੀਰੇ ਪੈਸਾ ਨਾ, ਪੈਸਾ ਤੁਹਾਡਾ ਤੁਹਾਡੇ ਨਾਲ ਨਹੀਂ ਜਾਣਾ।
ਨਹੀਂ ਜਾਣਾ।
ਤੁਹਾਡੇ ਨਾਲ ਇੱਕ ਤੁਹਾਡਾ ਸੁੱਖ ਜਾਣਾ, ਤੁਹਾਡਾ ਤੁਸੀਂ ਇੱਕ ਦਿਨ ਬਤੀਤ ਕੀਤਾ, ਜਿਹੜਾ ਦਿਨ ਬਤੀਤ ਕੀਤਾ ਨਾ, ਉਹੀ ਜਾਣਾ, ਹੋਰ ਕੁਝ ਨਹੀਂ ਜਾਣਾ ਹੈਗਾ। ਜੇ ਮੰਨ ਕੇ ਚੱਲੀਏ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਵੀ ਮੇਰੀ ਜੋ ਸੋਚ ਆ, ਮੈਂ ਇਹ ਗੱਲ ਕਹਿਣਾ ਵੀ ਠੀਕ ਆ, ਹਰ ਇੱਕ ਇਨਸਾਨ ਨੇ ਜਾਣਾ, ਮੈਂ ਵੀ ਜਾਣਾ, ਤੁਸੀਂ ਵੀ ਜਾਣਾ, ਕਿਸੇ ਨੇ ਵੀ ਨਹੀਂ ਇਸ ਦੁਨੀਆ ਤੇ ਰਹਿਣਾ।
ਸਭ ਨੇ ਜਾਣਾ।
ਸਭ ਨੇ ਜਾਣਾ। ਪਰ ਜਿੰਨਾ ਵੀ ਸਮਾਂ ਬਤੀਤ ਬੰਦਾ ਕਰਕੇ ਜਾਵੇ ਨਾ, ਖੁਸ਼ ਰਵੇ।
ਖੁਸ਼ ਰਵੇ।
ਆਪਦਾ ਜਿੰਨੀ
ਚੰਗੀਆਂ ਚੰਗੀਆਂ ਯਾਦਾਂ ਛੱਡ ਕੇ ਜਾਵੇ ਕਿ ਵੀ ਬੰਦਾ ਯਾਦ ਹੀ ਰਵੇ, ਯਾਦ ਕਰੇ।
ਯਾਦਾਂ, ਮੇਰੀ ਗੱਲ ਸੁਣ, ਯਾਦ, ਮੇਰੀ ਗੱਲ ਸੁਣ ਯਾਰ, ਮੈਂ ਤੈਨੂੰ ਇਹ ਗੱਲ ਕਹਿਣਾ, ਯਾਦ ਕੀਤੇ ਵਾਲੀ ਕਿਹੜੀ ਗੱਲ ਆ? ਯਾਦ ਤੂੰ ਕਿਹੜਾ ਦੇਖਣਾ ਤੈਨੂੰ ਕੋਈ ਯਾਦ ਕਰਦਾ। ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਵੀ ਟਾਈਮ ਆ ਨਾ, ਤੂੰ ਆਪ ਖੁਸ਼ ਰਹਿ, ਠੀਕ ਆ? ਖੁਸ਼ ਰਹਿ, ਜੋ ਜੀ ਕਰਦਾ ਕਰ, ਠੀਕ ਆ, ਆਪਦਾ ਨਜ਼ਾਰੇ ਲੈ।
ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ।
ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ।
ਕਰਨਾ ਪੈਣਾ।
ਪਰ ਇਹੀ ਤੈਨੂੰ ਗੱਲ ਦੱਸਾਂ ਨਾ, ਜਿਵੇਂ ਮੈਂ ਤੈਨੂੰ ਇਹੀ ਗੱਲ ਕਰਦਾ ਵੀ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬੜੇ ਇਹੋ ਜਿਹੇ ਇਨਸਾਨ ਵੀ ਹੁੰਦੇ ਆ ਵੀ ਜਿਹੜੇ ਕੰਮ ਨੂੰ ਹੀ ਇੱਕ ਟਾਈਮ ਦਿੰਦੇ ਆ, ਆਪਣੇ ਆਪ ਨੂੰ ਟਾਈਮ ਨਹੀਂ ਦਿੰਦੇ, ਆਪਣੀ ਫੈਮਿਲੀ ਨੂੰ ਟਾਈਮ ਦਿੰਦੇ।
ਨਹੀਂ ਦਿੰਦੇ।
ਪਰ ਤੁਸੀਂ ਆਪਣਾ ਇੱਕ ਉਹ ਚੀਜ਼ ਬਣਾਓ ਵੀ ਆਪਣੀ ਫੈਮਿਲੀ ਨੂੰ ਟਾਈਮ ਦੇਣਾ, ਠੀਕ ਆ? ਪੈਸੇ ਬਿਨਾਂ ਗਤੀ ਹੈ ਨਹੀਂ, ਕੰਮ ਬਿਨਾਂ ਕੋਈ ਗਤੀ ਹੈ ਨਹੀਂ। ਜੇ ਕੋਈ ਨਾ ਕੰਮ ਕਰੇ ਤੇ ਟਿੱਚਰਾਂ ਵੀ ਉਹਨੂੰ ਹੁੰਦੀਆਂ ਵੀ ਤੂੰ ਕੰਮ ਨਹੀਂ ਕਰਦਾ, ਤੂੰ ਨਿਕੰਮਾ, ਤੂੰ ਵਿਹਲਾ ਤੁਰਿਆ ਫਿਰਦਾ। ਕੰਮ ਵੀ ਕਰੋ ਤੇ ਆਪਣੀ ਫੈਮਿਲੀ ਦੇ ਨਾਲ ਵੀ ਰਹੋ। ਪਰ ਇਹ ਆ, ਕੋਸ਼ਿਸ਼ ਇਹ ਕਰੋ ਵੀ ਆਪਣੇ ਪਰਿਵਾਰ ਦੇ ਵਿੱਚ ਹੀ ਰਹੋ, ਪਰਿਵਾਰ ਨੂੰ ਖੁਸ਼ੀ। ਅੱਜ ਤੁਸੀਂ ਚੱਲੇ ਹੋ ਤੇ ਮਾਂ ਨੂੰ ਕਿੰਨੀ ਖੁਸ਼ੀ ਹੋਣੀ?
ਬੜੀ, ਬਹੁਤ ਜ਼ਿਆਦਾ, ਸਾਂਭੀ ਨਹੀਂ ਜਾਂਦੀ ਤੇ।
ਮਾਂ ਕਹਿੰਦੀ ਹੋਣੀ ਕਿਹੜੇ ਵੇਲੇ ਬਾਰ-ਬਾਰ ਬੂਹੇ ਕੰਨੀ ਵੇਖਦੀ ਹੋਣੀ ਆ।
3 ਦਿਨ ਹੋ ਗਏ ਮੈਨੂੰ ਦੱਸੇ ਨੂੰ ਕਿ ਮੈਂ ਆਉਣ ਲੱਗਾ। ਉਹ ਸੌਂਦੇ ਹੀ ਨਹੀਂ ਤੇ। ਹਾਂ, ਉਹ ਨਹੀਂ ਸੌਂਦੇ, ਕਿੱਦਣ ਕਿੱਦਣ ਉਤਰਨਾ, ਕਿੰਨੇ ਵਜੇ ਉਤਰਨਾ, ਮੈਂ ਪਹਿਲਾਂ ਆਊਂਗੀ ਪੁੱਤ, ਮੈਂ ਬੈਠੀ ਹੋਊਂਗੀ, ਮੈਨੂੰ ਨੀਂਦ ਹੀ ਨਹੀਂ ਆਉਂਦੀ ਅਸਲ 'ਚ ਕਹਿੰਦੀ। ਇੰਨੇ ਚਿਰ ਬਾਅਦ ਮਿਲਣਾ ਵਾ।
8 ਸਾਲ ਹੋ ਜਾਂਦੇ ਆ।
ਹਾਏ ਕਿੰਨੀ ਦੂਰ ਮੰਜ਼ਲਾਂ ਨੇ, ਲੱਭਾਂ ਐਡਰੈਸ ਮੈਂ, ਮਾਂ ਦਿਆਂ ਕਦਮਾਂ 'ਚ ਰੱਖੂੰ ਸਕਸੈਸ ਮੈਂ। ਕਿੰਨੀ ਦੂਰ ਮੰਜ਼ਲਾਂ ਨੇ, ਲੱਭਾਂ ਐਡਰੈਸ ਮੈਂ, ਮਾਂ ਦਿਆਂ ਕਦਮਾਂ 'ਚ ਰੱਖੂੰ ਸਕਸੈਸ ਮੈਂ।
ਆਉਣਾ, ਜਾਣਾ, ਮਿਲਣਾ, ਵਿਛੜਨਾ, ਇਸੇ ਨਾਲ ਹੀ ਨਿਰੰਕਾਰ ਦੀ ਦੁਨੀਆ ਚੱਲਦੀ ਹੈ। ਭਾਗਾਂ 'ਚ ਲਿਖਿਆ ਜੀਵ ਆਤਮਾ।